ਪਿਛਲੇ ਦਿਨੀ ਕਮਿਸ਼ਨਰੇਟ ਅਮਰਸਰ ਪੁਲਿਸ ਵੱਲੋਂ 4 ਕਿਲੋ ਦੀ ਹੀਰੋਇਨ ਦੀ ਰਿਕਵਰੀ ਹੋਈ ਸੀ ਇੱਕ ਬਾਅਦ ਚ 11 ਦੀ ਹੋਈ ਸੀ ਇਹ 4 ਕਿਲੋ ਵਾਲੀ ਦੀ ਅਸੀਂ ਅੱਜ ਜਿਹੜੇ ਰੈਫਰੈਂਸ ਦੇ ਕੇ ਗੱਲ ਕਰਨੀ ਆ ਉਸ 4 ਕਿਲੋ ਹੀਰੋਇਨ ਵਾਲੀ ਰਿਕਵਰੀ ਦੇ ਵਿੱਚ ਅਸੀਂ ਬੈਕਵਰਡ ਲਿੰਕਿੰਗ ਦੇ ਜਾ ਕੇ ਜਿਹੜੇ ਉਹ ਡਰੱਗਸ ਦੇ منی ਆ ਜਿਹੜਾ ਹਵਾਲਾ ਦੇ ਰਾਹੀਂ ਉਹ ਕਿਵੇਂ ਟਰਾਂਸਫਰ ਕਰਦੇ ਸੀ ਉਸ ਨੂੰ ਅਸੀਂ ਟਰੇਸ ਕੀਤਾ ਉਸ ਨੂੰ ਟਰੇਸ ਕਰਦੇ ਹੋਏ ਅਸੀਂ ਕੇਤਾਰਾਮ ਸੀ ਦਿੱਲੀ ਤੋਂ ਜਿਹੜਾ ਹਵਾਲਾ ਰੈਕਟ ਚਲਾਉਂਦਾ ਸੀ ਤੇ ਇੱਕ ਰਾਜkumar ਜਿਗਾ ਸ਼ਾਹ ਬਾਤੋਂ ਜਿਹੜੇ ਡਰੱਗਸ ਦੇ ਪੈਸੇ ਇਥੋਂ ਲੈ ਕੇ ਬਾਹਰ ਪਾਕਿਸਤਾਨਾਂ ਜਿਹੜੇ ਹਵਾਲਾ ਦੇ ਰਾਹੀਂ ਭੇਜਦੇ ਸੀ ਜਿੱਥੋਂ ਡਰੱਗਸ ਆਉਂਦੀਆਂ ਸੀ ਉਹਨਾਂ ਦੋਨਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਇਹਦੇ ਨਾਲ 4 ਕਿਲੋ 10 ਗ੍ਰਾਮ ਹੀਰੋਇਨ ਤੇ ਇਸ ਹਵਾਲਾ ਡਰੱਗ ਮੰਨੀ ਦੇ ਤਹਿਤ ਇਸ ਰੈਕਟ ਨੂੰ ਅਸੀਂ ਉਹਦੇ ਦੌਰਾਨ 84 ਲੱਖ 17000 ਰੁਪਿਆ ਜਿਹੜਾ ਰਿਕਵਰ ਕੀਤਾਗਾ ਦੋ ਪਿਸਟਲਸ ਤੇ ਲਾਈਵ ਗਾਈਡਰੇਸ ਆਲਰੇਡੀ ਰਿਕਵਰ ਹੋਏ ਸੀ ਇਹਦੇ ਜੋ ਇੱਕ ਕਾਊਂਟਿੰਗ ਮਸ਼ੀਨ ਆ ਤੇ ਅੱਠ ਵਹੀਕਲਸ ਉਹ ਵੀ ਰਿਕਵਰ ਹੋਏ ਨੇ ਇਸ ਤਰ੍ਹਾਂ ਜਿਹੜੇ ਡਰੱਗਸ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਅਸੀਂ ਫਾਲੋ ਕਰਦੇ ਹੋਏ ਇਹ ਦੋ ਜਿਹੜੇ ਮੇਨ ਜਿਹੜੇ ਪੈਸਿਆਂ ਨੂੰ ਖਪਤ ਕਰਨ ਵਾਲੇ ਬੰਦੇ ਸੀਗੇ ਉਹਨਾਂ ਦੀ ਅਰੈਸਟ ਪਾਉਣ ਚ ਕਮਿਸ਼ਨਰਟ ਪੁਲਿਸ ਜਿਨ੍ਹਾਂ ਨੇ ਸ਼੍ਰੀਦਰਪਨ ਆਲੂਵਾਲੀਆ ADCP सिटी 1 ਦੇ ਇਹਨਾਂ ਦੇ ਨਾਲ ਜਿਹੜੇ ਹੈਗੇ ਨੇ ਬਾਕੀ ਜਿਹੜਾ ਸਟਾਫ ਆ ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਟ੍ਰੇਸ ਕਰਨ ਦਾ ਕੰਮਜਾਬ ਕੀਤਾ ਤੇ ਅਰੈਸਟ ਕੀਤਾ ਸਰ ਜੇਦਾਮੀਓ ਵਾਲਾ ਬੰਦਾ ਜੀ ਨਹੀਂ ਇਹ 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 ਇਸਲਾਮਾਬਾਦ ਤੇ ਛਾੜੇ ਵਾਲਾ ਸੀਗਾ ਜੀ ਮਤਲਬ ਟੋਟਲ ਕਾਲੀ ਸਰ ਇਹ ਕਿੰਨੇ ਆ ਜੀ ਇਹ 84 ਲੱਖ ਰੁਪਏ ਦੇ ਹਾਂਜੀ 84 ਲੱਖ ਸਰ ਪਹਿਲੀ ਉਤਾਰ 84 ਲੱਖ ਇਹਨੇ ਪੈਸੇ पकड़ेਗੇ ਔਰ ਬੈਕਵਰਡ ਲੀਜਿੰਗਸ पकड़ेਗੇ ਨਹੀਂ ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਕਿਉਂਕਿ ਇੰਨਾ ਪੈਸਾ ਇਨਵੋਲ ਹੋਇਆ ਪਹਿਲੀ ਵਾਰ ਦੇਖ ਰਹੇ ਹਾਂ ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਬੈਕਵਰਡ ਤੇ ਜਿਹੜੇ ਫਾਰਵਰਡ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰੀਏ ਪੁਲਿਸ ਨੇ ਬਹੁਤ ਹੀ ਅਸੀਂ ਇੱਥੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਅਲੱਗ ਸਟੈਬਲਿਸ਼ ਕੀਤਾ ਜਿਹੜਾ ਕਿ ਡਰੱਗਸ ਦੇ ਕੇਸ ਦੇ ਪੈਸੇ ਦਾ ਆਉਣ ਤੇ ਜਾਣ ਨੂੰ ਜਿਹੜਾ ਮੋਨੀਟਰ ਕਰਕੇ ਵਾਚ ਕਰਕੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਉਹ ਪੈਸਿਆਂ ਦੇ ਜਿਹੜੇ ਵਪਾਰ ਕਰਨ ਵਾਲੇ ਬੰਦੇ ਨੇ ਇਧਰ ਉਧਰ ਕਰਨ ਵਾਲੇ ਨੇ ਉਹਨਾਂ ਨੂੰ ਅਸੀਂ ਜਿਹੜਾ ਅਸੀਂ ਕਾਬੂ ਕਰੀਏ ਸਰ ਇੱਥੇ ਰਾਜ ਸਤਰਾਂ ਦਾ ਵੀ ਕੋਲ ਰੋਲ ਆ ਰਿਹਾ ਕੋਈ ਰਗੜੀਆਂ ਨੇ ਉਹਦਾਂ ਨੂੰ ਵੀ ਰੋਲ ਹੈਗਾ ਬੇਸਿਕਲੀ ਇਹ ਜਿਆਦਾ ਮੁੰਬਈ ਤੇ ਸੂਰਤ ਦੇ ਵਿੱਚ ਕੰਮ ਕਰਦਾ ਇਹ ਗਹਿਣਿਆਂ ਦਾ ਤੇ ਜਿਹੜਾ ਪੈਸਿਆਂ ਦਾ ਜਿਹੜਾ ਇੱਧਰ ਉੱਧਰ ਲੈਣ ਦੇਣ ਦੇ ਕੰਮ ਕਰਦੇ ਨੇ ਇੱਕ ਇੱਕ ਤਰ੍ਹਾਂ ਦੇ ਕੋਰੀਅਰ ਦਾ ਕੰਮ ਕਰਦੇ ਨੇ ਕੋਰੀਅਰ ਸ਼ਿਪਰਟੀ ਹੁੰਦੀ ਆ ਇਸ ਜਿਹੜਾ ਸਾਡਾ ਇਹਦਾ ਵੀ ਲਿੰਕ ਆ ਅਸਲ ਲਿੰਕ ਇਹਦਾ ਸਾਡਾ ਅਹਮਦਾਬਾਦ ਨੂੰ ਜਾ ਰਿਹਾ ਸੀਗਾ ਇਹ ਅਸੀਂ ਦਿੱਲੀ ਤੋਂ ਗ੍ਰਿਫਤਾਰ ਕੀਤਾਗਾ ਉਹ ਅਹਮਦਾਬਾਦ ਵਾਲੇ ਜਿਹੜੇ ਦੀਜ਼ ਆਰ ਦਾ ਆਂਗੜੀਆ ਸਿਸਟਮ ਜਿਹੜਾ ਹੈਗਾ ਪਰ ਆਂਗੜੀਆ ਸਿਸਟਮ ਕਿੰਨਾ ਦੇਸ਼ ਚ ਪਾਇਆ ਹੋਇਆ ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਨਾਮ ਸਾਹਮਣੇ ਆਇਆ ਇਸ ਤਰ੍ਹਾਂ ਦਾ ਬ੍ਰੈਕਟ ਸਾਹਮਣੇ ਆਇਆ ਉਹ ਬਿਲਕੁਲ ਠੀਕ ਆ ਪਰ ਇਹ ਇਹ ਜਿਆਦਾ ਜਿਹੜਾ ਸਿਸਟਮ ਹੈਗਾ ਮੁੰਬਈ ਤੇ ਸੂਰਤ ਵਾਲੇ ਪਾਸੇ ਚੱਲਦਾ ਸਾਡੀ ਏਜ਼ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਇਹ ਚ ਗੱਲ ਦੀ ਜਿਹੜੀ ਆ ਜਾਦੇ ਜਾਣਕਾਰੀ ਹਾਸਲ ਹੋਈ ਆ ਇਹ ਆਪਣੇ ਪੰਜਾਬ ਜਾਂ ਨਾਰਥ ਸਾਈਡ ਤੇ ਇਹਦਾ ਜਿਹੜਾ ਸਿਸਟਮ ਇਹ ਘੱਟ ਫੋਲੋ ਹੁੰਦਾ ਪਹਿਲੀ ਵਾਰ ਦਾ ਨਾ ਸਿਸਟਮ ਹੋਣਾ ਕਿ ਬਾਕੀ ਸਟੇਟ ਦੀ ਪੁਲਿਸ ਦੀ ਵੀ ਅੰਦਰ ਵਿੱਚ ਮਦਦ ਦਿੱਤੀ ਜਾਏ। ਹਾਂਜੀ ਜੇ ਲੋਡ ਬਈ ਉਹਨਾਂ ਦੇ ਮਦਦ ਲਈ ਜਾਵੇਗੀ। ਵੈਸੇ ਜਿਹੜੀ ਸਾਡੀ ਪੰਜਾਬ ਪੁਲਿਸ ਆ ਸਾਡੀਆਂ ਟੈਕਨੀਕਲ ਟੀਮਜ਼ ਨੇ ਸਾਡੇ ਕੋਲ ਜਿਹੜੇ ਹੋਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਹੈਗੇ ਨੇ ਦੇ ਆਰ ਕੈਪੇਬਲ ਆਫ ਡੂਇੰਗ ਐਵਰੀਥਿੰਗ। ਸਰ ਇਹ ਡਰਗ ਮਨੀ ਟ੍ਰਾਂਸਫਰ ਕਿਸ ਤਰ੍ਹਾਂ ਹੁੰਦੀ ਸੀ? ਵਾਟ ਵਾਸ ਦਾ ਮੋਡਲ ਸਿਸਟਮ ਇਨ ਪੰਜਾਬ? ਇਹ ਹਵਾਲਾ ਨਹੀਂ ਹੁੰਦੀ ਸੀ ਜੀ। ਇਹ ਬੇਸਿਕਲੀ ਜਿਹੜੇ ਬੰਦੇ ਨੇ ਫੜੇ ਗਏ ਨੇ ਇਹ ਹਵਾਲੇ ਦਾ ਕੰਮ ਕਰਦੇ ਨੇ। ਇਹ ਹਵਾਲਾ ਦੇ ਰਾਹੀਂ ਉਹ ਹੀ ਜਿਹੜਾ ਉਹਨਾਂ ਦਾ ਸਾਰੇ ਇਹ ਨਵਾਂ ਲੋਕੋ ਦੀ ਸਰਚਾਂ ਹੋਣਾਗਾ ਹਾਂਜੀ ਹੋਰ ਲੋਕ ਵੀ ਲੋਕ ਸ਼ਾਂਤ ਹੋਣਾ ਨੇ ਇਕੱਲੇ ਬੰਦੇ ਤੋਂ ਦੂਰ ਹਾਂਜੀ ਇਹ ਪੂਰਾ ਸਿਸਟਮ ਆ ਉਸ ਨੂੰ ਅਸੀਂ ਸਾਰੇ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਜਿਹੜਾ ਜਿਹੜਾ ਬੰਦਾ ਸਾਹਮਣੇ ਆਵੇਗਾ ਉਹ ਵੀ ਬੁੱਕ ਤੇ ਮਾਰੂ ਸਰ ਸਾਹਿਬ ਇਹਨਾਂ ਦੇ ਪ੍ਰੋਗਰੈਸ ਸੀਜ ਲੈ ਗਏ ਤਾਂ ਉਹਨਾਂ ਦੇ ਆਰਡਰ ਕੱਢੇ ਤੇ ਕਿ ਉਹ ਹੋਣਗੇ ਜੀ ਜਿਹੜੇ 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 ਪਾਕਿਸਤਾਨ ਰਹਿ ਸਮਝਾਉਂਦੇ ਸੀ ਵਾਲਾ ਰਹਿ ਉਹ ਉਹ ਹਵਾਲਾ ਸਿਸਟਮ ਉਹ ਇਨਵੈਸਟੀਗੇਟ ਕਰ ਰਹੇ ਹਾਂ ਵੀ ਉਹ ਕਿਵੇਂ ਬਚਾਉਂਦੇ ਸੀ ਕੀ ਕਰਦੇ ਸੀ ਨਾਰਮਲੀ ਗਈ ਇਤੋਂ ਦਾ ਬਿਜ਼ਨਸ ਦੇ ਆਧਾਰ ਤੇ ਕੋਈ ਬਿਜ਼ਨਸ ਵਾਲਿਆਂ ਦੇ ਬਾਹਰ ਪੈਸੇ ਡਬਾਈ ਰਹੀ ਭੇਜਦੇ ਆ ਕੋ ਹੋਰ ਭੇਜਦੇ ਨੇ ਕਈ ਸਿਸਟਮ ਆ ਇਹਦੇ ਚ ਕਿਹੜਾ ਸਿਸਟਮ ਇਨਵੋਲਵਸ ਇਸ ਇਨਵੈਸਟੀਗੇਟ ਕਰਦੇ ਉਹਨੂੰ ਅੰਦਾਜ਼ਾ ਕਿੰਨੀ ਇਨਵੈਸਟੀਗੇਸ਼ਨ ਕਿੰਨਾ ਪੁਰਾਣਾ ਜਾ ਰਿਹਾ ਕਿਹੜਾ ਕੰਮ ਐ ਨਹੀਂ ਜਾ ਰਿਹਾ ਕੰਮ ਦੇ ਪੁਰਾਣੇ ਹੀ ਚੱਲ ਰਹੇ ਕਿਉਂਕਿ ਆਪਣੇ ਸਾਡੇ ਨੂੰ ਪੁਰਾਣੇ ਤਰੀਕੇ ਨਾਲ ਕਨੈਕਸ਼ਨ ਬਣਾ ਪਰ ਪਹਿਲਾਂ ਚੱਲਦਾ ਸੀ ਪਾਕਿਸਤਾਨ ਇਹ ਇਹ ਜਿਹੜਾ ਸਾਡੇ ਕੇਸ ਵਾਲਾ ਇਹ ਇਹ ਫਰਵਰੀ 24 ਤੋਂ ਐਸੇ ਦਿਨ 2 ਦਿਨ ਮਹੀਨਿਆਂ ਤੋਂ ਜਿਹੜਾ ਹੈਗਾ ਸੀਗਾ ਜਿਹੜਾ ਇਹ ਜਿਹੜਾ ਅਸੀਂ ਟਰੇਸ ਕੀਤਾ ਇਹ ਫਰਵਰੀ 24 ਤੋਂ ਇਹ ਪਾਕਿਸਤਾਨ ਦੇ ਨਾਲ ਜਿਹੜਾ ਇਹਨਾਂ ਦੇ ਲਿੰਕ ਹੈਗੇ ਸੀ ਜਿਹੜਾ ਰਾਜਕੁਮਾਰ ਸੀ ਇਹਨਾਂ ਦਾ ਉਹ ਮੇਨ ਜਿਹੜਾ ਲਿੰਕ ਸੀਗਾ ਜਿਹੜਾ ਪਾਕਿਸਤਾਨ ਦੇ ਨਾਲ ਲਿੰਕ ਸੀਗਾ ਉਦੋਂ ਤੋਂ ਅੱਗੇ ਖੇਤਰਾਮ ਸੀਗਾ ਫਿਰ ਕਿਦੋਂ ਕੋਈ ਕੰਮ ਕਰ ਰਹੀ ਸੀ ਕਾਫੀ ਬਹੁਤ ਗੱਲਾਂ ਤੇ ਮੈਸੇਜਿਸ ਦੇ ਸਾਹਮਣੇ ਆਏ ਖੇਤਰਾਮਾ ਜਿਹੜਾ 14 ਸਾਲ ਤੋਂ ਇਹ ਕੰਮ ਕਰ ਰਿਹਾ ਜਿਹੜਾ ਦਿੱਲੀ ਤੋਂ ਅਸੀਂ ਫੜ ਕੇ ਲਿਆਦਾ ਹਾਂ ਹਾਂਜੀ ਠੀਕ ਹੈ ਸਰ ਥੈਂਕ ਯੂ ਥੈਂਕ ਯੂ